ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪ੍ਰਮਾਤਮਾ ਦੇ ਦਰਸ਼ਨ ਕਰਕੇ ਤੁਸੀਂ ਉਦੋਂ ਵੀ ਵਧੀਆ ਹੋ ਜਾਓਗੇ ਜੀ। ਅੱਜ ਘਰੇ ਬੈਠੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਾਂ ਪਹੁੰਚੇ ਹਾਂ ਤੇ ਤੁਸੀਂ ਕਰੋ ਜੀ ਮੰਜੀ ਹਾਲ, ਦੀਵਾਨ ਹਾਲ, ਮੰਜੀ ਹਾਲ ਦੇ ਦਰਸ਼ਨ, ਜਿਹੜਾ ਤੁਸੀਂ ਨਿੱਤ ਲਾਈਵ ਟੀਵੀ ਵਿੱਚ ਦੇਖਦੇ ਹੋ, ਕਥਾ ਚੱਲਦੀ ਆ। ਇੱਥੇ ਬਹੁਤ ਸੋਹਣੀ ਕਥਾ ਚੱਲਦੀ ਸੀ, ਸਾਢੇ ਅੱਠ ਹੋਣ ਵਾਲੇ ਸੀਗੇ ਤੇ ਕਿਉਂਕਿ ਆਪਾਂ ਉਹ ਆਵਾਜ਼ ਨਹੀਂ ਲਾ ਸਕਦੇ ਜੀ, ਆਪਾਂ ਨੂੰ ਕਾਪੀਰਾਈਟ ਆ ਜਾਂਦਾ ਵਾ, ਤੇ ਨਹੀਂ ਤਾਂ ਆਪਾਂ ਉਹੀ ਲਾਏ ਆਵਾਜ਼ ਲਾ ਕੇ ਤੁਹਾਨੂੰ ਦਿਖਾਉਂਦੇ ਤਾਂ ਬਹੁਤ ਵਧੀਆ ਕਥਾ ਹੁੰਦੀ ਸੀ। ਤੁਸੀਂ ਸਾਰਾ ਮੰਜੀ ਹਾਲ ਵੇਖੋ ਵੀ ਜੋ ਆਪਾਂ ਨਿੱਤ ਕਥਾ ਸੁਣਦੇ ਹਾਂ ਟੀ ਵੀ ਵਿੱਚ ਜਾਂ ਮੋਬਾਇਲ ਫੋਨ ਤੋਂ ਲਾਈਵ ਸੁਣਦੇ ਹਾਂ। ਤੇ ਮੇਰਾ ਇੱਥੇ ਬੜਾ ਮਨ ਕਰ ਰਿਹਾ ਸੀ ਮੈਂ ਹੋਰ ਵੀਡੀਓ ਬਣਾਵਾਂ, ਪਰ ਮੈਨੂੰ ਆਏਂ ਸੀ ਕੋਈ ਟੋਕ ਨਾ ਦੇਵੇ, ਕੁਛ ਕਹਿ ਨਾ ਦੇਵੇ ਕੋਈ, ਕਿਉਂਕਿ ਜੀ ਜਦੋਂ ਦਾ ਇੱਥੇ ਆਹ ਯੋਗਾ ਜਿਹਾ ਕਰਕੇ ਗਈ ਆ ਕੁੜੀ, ਉਹਦਾ ਕਾਫੀ ਵਿਵਾਦ ਹੋਇਆ ਵਾ ਤੇ ਇੱਥੇ ਰੋਕਦੇ ਬਾਹਲਾ ਵਾ ਵੀ ਨਹੀਂ ਵੀਡੀਓ ਬਣਾਉਣੀ। ਚੰਗੇ ਕੰਮਾਂ ਲਈ ਆਪਾਂ ਬਣਾਈਏ ਤਾਂ ਕੋਈ ਨਹੀਂ ਕੁਛ ਕਹਿੰਦਾ ਜੀ, ਪਰ ਜਦੋਂ ਕੋਈ ਇੱਕ ਅੱਧਾ ਗਲਤ ਕਰ ਜਾਂਦਾ ਤੇ ਫਿਰ ਸਾਰਿਆਂ ਨੂੰ ਹੀ ਟੋਕਦੇ ਆ ਉਹ। ਤੇ ਮਨ ਬਹੁਤ ਕਰਦਾ ਸੀ ਵੀ ਇਹ ਕਥਾ ਦੀ ਹੋਰ ਵੀਡੀਓ ਬਣਾਵਾਂ, ਪਰ ਮੈਂ ਥੋੜ੍ਹੀ ਥੋੜ੍ਹੀ ਬਣਾਈ। ਮੈਂ ਕਿਹਾ ਵੀ ਯਾਨੀ ਕਿ ਮੈਂ ਕਿਸੇ ਨੂੰ ਕਹਿਣ ਦਾ ਮੌਕਾ ਨਹੀਂ ਦਿੱਤਾ ਵੀ ਇਹ ਨਾ ਹੋਵੇ ਕੋਈ ਮੈਨੂੰ ਟੋਕ ਦੇਵੇ ਜਾਂ ਕਹਿ ਦੇਵੇ ਵੀ ਤੁਸੀਂ ਵੀਡੀਓ ਕਿਉਂ ਬਣਾਉਣੇ ਆ। ਇੱਥੇ ਮੈਂ ਬੈਠ ਗਈ ਸੀਗੀ ਮੱਥਾ ਟੇਕ ਕੇ ਤੇ ਹੁਣ ਕਥਾ ਹੋਣ ਲੱਗੀ ਸੀ, ਅਰਦਾਸ ਹੋਣ ਲੱਗੀ ਸੀ ਜੀ, ਤੇ ਅਰਦਾਸ ਤੋਂ ਪਹਿਲਾਂ ਹੀ ਕੁਝ ਲੋਕ ਉੱਠ ਕੇ ਚਲੇ ਜਾ ਰਹੇ ਸੀਗੇ। ਤੇ ਇਸ ਤੋਂ ਬਾਅਦ ਜੀ ਅਰਦਾਸ ਹੋਊਗੀ ਹੁਣ, ਤੇ ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ ਜਾਊਗਾ। ਪਰ ਟੀ ਵੀ ਦੇ ਵਿੱਚ ਤਾਂ ਜਦੋਂ ਆਪਾਂ ਟੈਲੀਵਿਜ਼ਨ ਦੇ ਵਿੱਚ ਵੇਖਦੇ ਹਾਂ ਜਾਂ ਐਲ ਈ ਡੀ ਸੀ ਡੀ ਵਿੱਚ ਵੇਖਦੇ ਹਾਂ ਤਾਂ ਉਹ ਉੱਥੇ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਹੀ ਖਤਮ ਕਰ ਦਿੰਦੇ ਆ, ਲਾਈਵ ਕੱਟਿਆ ਜਾਂਦਾ ਵਾ। ਉਸ ਤੋਂ ਬਾਅਦ ਜੀ ਆਪਾਂ ਆ ਗਏ ਸੀਗੇ ਬੁੰਗਾ ਰਾਮਗੜ੍ਹੀਆ। ਇਹ ਇੱਕ ਬੁੰਗਾ ਰਹਿ ਗਿਆ ਜੀ ਰਾਮਗੜ੍ਹੀਆ, ਤੇ ਇਹਦੇ ਉੱਪਰ ਖੜ੍ਹ ਕੇ ਮੈਂ ਸਾਰਾ ਦਰਬਾਰ ਸਾਹਿਬ ਦੇਖਦੀ ਹੁੰਦੀ, ਬੜਾ ਮਨ ਨੂੰ ਚੰਗਾ ਲੱਗਦਾ। ਮੈਂ ਥੋੜ੍ਹੀ ਜਿਹੀ ਵੀਡੀਓ ਵੀ ਨਾਲ ਬਣਾ ਲਈ। ਇੱਥੇ ਉਹ ਇਤਿਹਾਸਕ ਸੈੱਲ ਹੈ ਜਿਹੜੀ ਦਿੱਲੀ ਤਖਤ ਦੀ ਸੀ ਜੀ, ਤੇ ਦਿੱਲੀ ਦੇ ਹੁਕਮਰਾਨ ਬਹਿ ਕੇ ਹੁਕਮ ਸੁਣਾਉਂਦੇ ਸੀ ਤੇ ਸਿੰਘਾਂ ਨੇ ਉਹ ਉੱਥੋਂ ਖਿੱਚ ਕੇ ਲੈ ਆਂਦੀ ਸੀ ਤੇ ਇੱਥੇ ਲਿਆ ਕੇ ਇਹ ਰੱਖਤੀ ਸੀ, ਜੜਤੀ ਸੀ ਜਾਣੀ ਕਿ ਇਹ। ਤੇ ਇੱਥੇ ਵੈਸੇ ਤਾਂ ਮੈਂ ਆਈ ਸੀਗੀ, ਇੱਕ ਖੂਹ ਹੈ ਇੱਥੇ ਥੱਲੇ ਦੀ ਜਗ੍ਹਾ ਬਣੀ ਹੋਈ ਆ, ਸਰਾਂ ਬਣੀ ਹੋਈ ਥੱਲੇ ਵਿੱਚ ਇਹਦੇ, ਤੇ ਉਹਦੇ ਵਿੱਚ ਆ ਦੇਖਣਾ ਸੀ। ਪਿਛਲੇ ਮਹੀਨੇ ਵੀ ਮੈਂ ਆਈ ਸੀਗੀ ਤੇ ਉਦੋਂ ਵੀ ਕੰਮ ਚੱਲ ਰਿਹਾ ਸੀ। ਆਹ ਇਤਿਹਾਸਕ ਸੈੱਲ ਹੈ ਜੀ ਇਹ ਉਹ ਦਿੱਲੀ ਤਖਤ ਦੀ, ਅਤੇ ਹੁਣ ਵੀ ਇੱਥੇ ਕੰਮ ਚੱਲ ਰਿਹਾ ਅਤੇ ਉਹ ਜਗ੍ਹਾ ਥੱਲੇ ਜਾਣ ਵਾਲੀ ਆਪਾਂ ਨਹੀਂ ਦੇਖ ਸਕਦੇ, ਉਹ ਬੰਦ ਕੀਤੀ ਹੋਈ ਆ। ਪਤਾ ਨਹੀਂ ਹਜੇ ਕਿੰਨਾ ਟਾਈਮ ਕੰਮ ਚੱਲੂਗਾ, ਕਾਫੀ ਲੰਬਾ ਸਮਾਂ ਕੰਮ ਚੱਲੂਗਾ। ਆਹ ਉਹ ਖੂਹ ਆ, ਬਾਹਰੋਂ ਇਹ ਐਂ ਛੱਤਿਆ ਹੋਇਆ, ਇਹਦੇ ਐਂ ਗਲਾਰਨਾ ਲਾ ਕੇ ਇਹ ਕੀਤਾ ਹੋਇਆ ਵਾ ਬੰਦ ਪਾਸਿਆਂ ਤੋਂ ਵੀ ਹਵਾ ਪਵੇ, ਸਮੈਲ ਨਾ ਆਵੇ, ਤਾਂ ਉਹ ਉੱਪਰ ਦੀ ਇਹ 'ਚ ਹਵਾ ਆਵੇ। ਅਤੇ ਆਹ ਉਹ ਬੁੰਗਾ ਜਿਹੜਾ ਉਹ ਥੱਲੇ ਜਗ੍ਹਾ ਜਿਹੜੀ ਬਣੀ ਉਹਦੇ ਵਿੱਚ ਦੀ ਜਾਈਦਾ, ਇਹ ਇਹਦੇ ਉੱਪਰ ਤਾਂ ਨੂੰ ਪੌੜੀਆਂ ਬਣੀਆਂ ਹੋਈਆਂ ਵਿੱਚ, ਕਾਫੀ ਵਧੀਆ ਵਿੱਚੋਂ ਹੈਗਾ ਵਿੱਚ ਉਹਦੇ ਆਹ ਰਾਮਗੜ੍ਹੀਆ ਬੁੰਗਾ ਦੇ ਥੜਾ ਸਾਹਿਬ ਵੀ ਬਣਿਆ, ਕਥਾ ਕੀਰਤਨ ਕਰਨ ਨੂੰ, ਪਾਠ ਭਜਨ ਕਰਨ ਨੂੰ ਬਹੁਤ ਵਧੀਆ ਜਗ੍ਹਾ ਬਣੀ ਆ, ਬਹੁਤ ਸਾਰੇ ਲੋਕਾਂ ਨੇ ਦੇਖੀ ਵੀ ਹੋਊਗੀ। ਅਤੇ ਚਲੋ ਜੀ, ਆਪਾਂ ਜਦੋਂ ਆਪਾਂ ਨੂੰ ਮੌਕਾ ਮਿਲਿਆ, ਇਹ ਕੰਮ ਸਿਰੇ ਲੱਗ ਗਿਆ ਅਤੇ ਆ ਰਾਹ ਖੁੱਲ੍ਹ ਗਿਆ ਤਾਂ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਅਤੇ ਹੁਣ ਆਪਾਂ ਆ ਗਏ ਹਾਂ ਜੀ ਬੁੱਗਾ ਰਾਮਗੜ੍ਹੀਆ ਤੋਂ ਬਾਹਰ ਅਤੇ ਆਪਾਂ ਚੱਲਦੇ ਹਾਂ ਇਸ਼ਨਾਨ ਘਰ ਵੱਲ। ਇਸ਼ਨਾਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਮਹਾਰਾਜ ਨੂੰ ਦੇਗ ਕਰਾਉਣੇ ਆ। ਅਤੇ ਇੱਧਰ ਆਪਾਂ ਤੁਹਾਨੂੰ ਨਾਲ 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 ਦੀ ਨਾਲ ਥੜਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਹ ਉਹ ਥੜਾ ਵਾ ਜਿਸ 'ਤੇ ਬਹਿ ਕੇ ਗੁਰੂ ਜੀ ਨੇ ਇਸ ਸਰੋਵਰ ਦੀ ਕਾਰ ਸੇਵਾ ਕਰਾਈ ਸੀਗੀ। ਅਤੇ ਇੱਥੇ ਬਹੁਤ ਸਾਰੀ ਸੰਗਤ ਬੈਠਦੀ ਵੀ ਆ, ਬਹੁਤ ਭਜਨ ਬੰਦਗੀ ਕਰਦੀ ਵੀ ਆ, ਪਾਠ ਵੀ ਕਰਦੇ, ਕੀਰਤਨ ਵੀ ਸੁਣਦੇ ਆ ਬਹੁਤ ਸਾਰੀ ਸੰਗਤ ਇੱਥੇ ਬੈਠ ਕੇ। ਅਤੇ ਆਪਾਂ ਥੋੜ੍ਹੀ ਜਿਹੀ ਦਰਬਾਰ ਸਾਹਿਬ ਦੇ ਉੱਧਰੋਂ ਹਰ ਕੀ ਪੌੜੀ ਦਾ ਸਾਈਡ ਵੱਲੋਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ ਅਤੇ ਬਹੁਤ ਸੋਹਣੀਆਂ ਬੇਰੀਆਂ ਨੂੰ ਵੀ ਫਲ ਲੱਗਾ ਹੋਇਆ ਵਾ ਸੀਗਾ, ਬਹੁਤ ਸੋਹਣੀਆਂ ਫੁੱਟੀਆਂ ਵਾਂ ਬੇਰੀਆਂ ਵੀ। ਇਹ ਜਿਹੜੀ ਇਹ ਦੁੱਖ ਭੰਜਨੀ ਬੇਰੀ ਕਹਿੰਦੇ, ਜਿਹਦੇ ਥੱਲੇ ਪੌਣਾ ਬਣਿਆ, ਸਰੋਵਰ ਬਣਿਆ ਹੋਇਆ ਵਾ ਅਤੇ ਸਾਈਡਾਂ 'ਤੇ ਪੌਣਾ ਵੀ ਬਣੀਆਂ ਹੋਈਆਂ ਇਹਦੇ ਇਸ਼ਨਾਨ ਕਰਨ ਨੂੰ। ਜਦੋਂ ਰਸ਼ ਜ਼ਿਆਦਾ ਹੁੰਦਾ ਉਦੋਂ ਸਾਈਡਾਂ 'ਤੇ ਵੀ ਇਸ਼ਨਾਨ ਕਰ ਲਈਦਾ ਜੀ, ਜੇ ਘੱਟ ਹੋਵੇ ਤਾਂ ਇੱਥੇ ਇਸ਼ਨਾਨ ਕਰ ਲਈਦਾ। ਅਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਦੀਪ ਸਿੰਘ ਦੀ ਜਗ੍ਹਾ ਵੱਲ, ਉੱਥੇ ਨਮਸਕਾਰ ਕਰਦੇ ਹਾਂ ਬਾਬਾ ਦੀਪ ਸਿੰਘ ਨੂੰ। ਅਤੇ ਇੱਥੇ ਹੁਣ ਜਦੋਂ ਮੈਂ ਜਾ ਰਹੀ ਹਾਂ ਹੁਣ ਤਾਂ ਇੱਥੇ ਪਾਣੀ ਦੀ, ਫੋਕੇ ਪਾਣੀ ਦੀ, ਯਾਨੀ ਕਿ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਆ। ਜਦੋਂ ਮੈਂ ਵਾਪਸ ਆ ਰਹੀ ਸੀਗੀ ਤਾਂ ਉਦੋਂ ਇੱਥੇ ਬਹੁਤ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਸੀਗੀ ਅਤੇ ਬਹੁਤ ਸੋਹਣੀਆਂ ਸੰਗਤਾਂ ਜਾਪ ਕਰ ਰਹੀਆਂ ਸੀ, ਕੀਰਤਨ ਚੱਲ ਰਿਹਾ ਸੀ। ਕੀਰਤਨ ਤਾਂ ਦਰਬਾਰ ਸਾਹਿਬ ਦਾ ਜੀ ਬਹੁਤ ਦੂਰ ਦੂਰ ਤੱਕ ਸੁਣਦਾ, ਪਰ ਆਪਾਂ ਲਾ ਨਹੀਂ ਸਕਦੇ ਉਹ ਆਵਾਜ਼, ਮੈਂ ਉਹ ਆਵਾਜ਼ ਕੱਟਤੀ ਨਹੀਂ। ਕੀਰਤਨ ਤਾਂ ਬਹੁਤ ਵਧੀਆ ਭਰਿਆ ਸੀ, ਜੇ ਮੈਂ ਉਸ ਤਰ੍ਹਾਂ ਹੀ ਵੀਡੀਓ ਪਾਉਣੀ ਹੁੰਦੀ ਤਾਂ ਬਹੁਤ ਵਧੀਆ ਬਣਨੀ ਸੀ ਵੀਡੀਓ। ਅਤੇ ਹੁਣ ਆਪਾਂ ਚੱਲਦੇ ਹਾਂ ਜੀ, ਆਪਾਂ ਆਪਦੀ ਸਮਾਨ ਯਾਨੀ ਕਿ ਗਿੱਲੇ ਕੱਪੜੇ ਉੱਥੇ ਜਮ੍ਹਾਂ ਕਰਵਾਵਾਂਗੇ ਅਤੇ ਉਸ ਤੋਂ ਬਾਅਦ ਹੱਥ ਸੁੱਚੇ ਕਰਕੇ ਦੇਗ ਲਵਾਂਗੇ।
ਅਤੇ ਨਾਲ ਦੀ ਨਾਲ ਆਪਾਂ ਕਥਾ ਕੀ ਕੀਰਤਨ ਸੁਣਦੇ ਜਾ ਰਹੇ ਸੀ, ਕਿਉਂਕਿ ਕੀਰਤਨ ਚੱਲ ਰਿਹਾ ਸੀਗਾ ਸਾਹਮਣੇ ਇੱਥੇ। ਇਹਦੇ ਉੱਤੇ ਵੀ ਕਿਉਂਕਿ ਅੱਠ ਨੌ ਵੱਜਣ ਵਾਲੇ ਸੀਗੇ, ਨੌ ਵੱਜ ਚੁੱਕੇ ਸੀਗੇ ਅਤੇ ਜਦੋਂ ਆਪਾਂ ਆਏ ਹਾਂ ਅਤੇ ਹੁਣ ਇੱਥੇ ਇਹ ਅਰਦਾਸ ਕਰਨਗੇ, ਇਹਨਾਂ ਨੇ ਸਮਾਪਤੀ ਕਰਤੀ ਸੀਗੀ। ਅਤੇ ਆਪਾਂ ਦੇਗ ਕਰਾਉਣੇ ਆ ਅਤੇ ਆਪਾਂ ਲੱਗਦੇ ਹਾਂ ਲਾਈਨ ਦੇ ਵਿੱਚ ਜੀ, ਫੇਰ ਹੀ ਆਪਣੀ ਵਾਰੀ ਆਊਗੀ। ਪਰਮਾਤਮਾ ਸਭ ਦੀਆਂ ਤਾਂ ਸੁੱਖਾਂ ਪੂਰੀਆਂ ਕਰਨ ਜੀ, ਤੰਦਰੁਸਤੀਆਂ ਰੱਖਣ ਸਭ ਨੂੰ। ਅਤੇ ਅਰਦਾਸ ਕਰਾ ਕੇ ਅਤੇ ਆਪਾਂ ਚੱਲਦੇ ਹਾਂ ਜੀ ਅੱਗੇ। ਮੱਥਾ ਟੇਕਣ ਵਾਸਤੇ ਲੱਗਦੇ ਹਾਂ ਲਾਈਨ ਦੇ ਵਿੱਚ। ਦੇਖਦੇ ਹਾਂ ਅਕਾਲ ਤਖਤ ਵੱਲ ਅਤੇ ਕਿੱਧਰੋਂ ਕਿੰਨੀ ਕੁ ਲਾਈਨ ਆ। ਅਤੇ ਹੁਣ ਆਪਾਂ ਆ ਗਏ ਹਾਂ ਜੀ ਲਾਈਨ ਦੇ ਵਿੱਚ। ਬਹੁਤਾ ਰਸ਼ ਨਹੀਂ ਸੀਗਾ, ਸੁਬਾਹ ਸੁਬਾਹ ਦਾ ਟਾਈਮ ਸੀਗਾ। ਸਵਾ ਨੌ ਹੋ ਗਏ ਸੀਗੇ ਜਦੋਂ ਮੈਂ ਲਾਈਨ ਦੇ ਵਿੱਚ ਮੱਥਾ ਟੇਕਣ ਲਈ ਆ ਕੇ ਲੱਗ ਗਈ ਸੀਗੀ। ਅਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਕਰਵਾਉਣੇ ਆ ਦਰਸ਼ਨ ਜੀ, ਅਤੇ ਤੁਸੀਂ ਵੀ ਵੇਖੋ ਅਤੇ ਦਰਸ਼ਨ ਕਰੋ ਜੀ ਬਾਬਾ ਰਾਮਦਾਸ ਜੀ ਦੇ ਦਰ ਦੇ। ਪਰਮਾਤਮਾ ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਜੀ। ਅਤੇ ਆਪਾਂ ਨਾਲ ਦੀ ਨਾਲ ਇੱਥੇ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਕਿਉਂਕਿ ਸੰਗਤਾਂ ਕਰ ਰਹੀਆਂ ਸੀ, ਕੁਝ ਕਥਾ ਸੁਣ ਕੀਰਤਨ ਸੁਣ ਰਹੀਆਂ ਸਨ। ਅਤੇ ਆਪਾਂ ਨਾਲ ਦੀ ਨਾਲ ਇੱਥੇ ਤੁਹਾਨੂੰ ਦਿਖਾਵਾਂਗੇ ਉਹ ਘੜੀ ਜਿਹੜੀ ਸੂਰਜ ਦੇ ਪ੍ਰਕਾਸ਼ ਨਾਲ ਚੱਲਦੀ ਆ, ਜੋ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਨੇ ਭੇਂਟ ਕੀਤੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਇਹ ਪਰਿਕਰਮਾ ਵਿੱਚ ਲਵਾਤੀ ਸੀ ਘੜੀ। ਬਹੁਤ ਸੋਹਣਾ ਥੜਾ ਬਣਾ ਕੇ ਅਤੇ ਉਹ ਉੱਪਰ ਜੜੀ ਹੋਈ ਆ ਅਤੇ ਬਹੁਤ ਵਧੀਆ ਪਈ ਆ ਹਜੇ ਵੀ। ਆਪਾਂ ਨੂੰ ਚੱਲਦੀ ਦਾ ਤਾਂ ਪਤਾ ਨਹੀਂ ਵੀ ਚੱਲਦੀ ਆ ਜਾਂ ਕਿਵੇਂ ਆ, ਕਿਉਂਕਿ ਆਪਾਂ ਹਜੇ ਨੌਲੇਜ ਲਈ ਨਹੀਂ, ਪੁੱਛਿਆ ਨਹੀਂ ਕਿਸੇ ਤੋਂ ਵੀ ਕਿਵੇਂ ਆ ਇਹ, ਪਰ ਹੈ ਬਹੁਤ ਵਧੀਆ ਜੀ ਉਹ। ਮੈਨੂੰ ਬਹੁਤ ਵਧੀਆ ਲੱਗਦੀ ਜਦੋਂ ਮੈਂ ਮੱਥਾ ਟੇਕਣ ਲਈ ਜਦੋਂ ਵੀ ਦਰਬਾਰ ਸਾਹਿਬ ਆਵਾਂ, ਮੈਂ ਇਸ ਜਗ੍ਹਾ 'ਤੇ ਲੱਗਦੀ ਹੁੰਦੀ ਘੜੀ ਵੇਖਣ ਮਾਰੀ। ਅਤੇ ਆਹ ਹੈਗੀ ਆ ਜੀ ਮੱਛੀ, ਛੋਟੀ ਜਿਹੀ ਮਛਲੀ ਸੀ ਇਹ ਵਿਚਾਰੀ, ਅਤੇ ਇਹ ਚਾਂਦੀ ਦੀ ਮੱਛੀ ਹੈ। ਇਹ ਚਾਂਦੀ 'ਤੇ ਹੋਈ ਵੀ ਆ। ਮੈਂ ਮੈਨੂੰ ਬਹੁਤ ਦੂਰ ਦੇਰ ਤੱਕ ਵੇਖਦੀ ਰਹੀ, ਇਹ ਨਾਲ ਨਾਲ ਹੀ ਚਲੀ ਗਈ ਮੇਰੇ। ਅਤੇ ਆਹ ਉਹ ਘੜੀ ਹੈ ਜੀ, ਤੁਸੀਂ ਵੀ ਕਰੋ ਦਰਸ਼ਨ ਇਹਦੇ। ਅਤੇ ਹੁਣ ਆਪਾਂ ਆ ਗਏ ਹਾਂ ਜੀ ਪਰਕਰਮਾ ਕਰਕੇ ਇੱਧਰ ਠੰਡੇ ਮਿੱਠੇ ਜਬੀ ਛਬੀਲ 'ਤੇ, ਅਤੇ ਬਹੁਤ ਵਧੀਆ ਛਬੀਲ ਦਾ ਜਲ ਸੀਗਾ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ, ਸਭ ਦੀਆਂ ਸੁੱਖਾਂ ਪੂਰੀਆਂ ਕਰੇ, ਹੈ ਨਾ। ਜਿਨ੍ਹਾਂ ਨੇ ਵੀ ਹਿੱਸਾ ਪਾਇਆ ਕੀਤਾ, ਪਰਮਾਤਮਾ ਸਭ ਦੇ ਘਰੇ ਘਰ ਪਰਿਵਾਰਾਂ 'ਚ ਮਿਹਰ ਤੰਦਰੁਸਤੀ ਰੱਖੇ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਨੂੰ, ਅਤੇ ਆਪਾਂ ਕਿਉਂਕਿ ਜਲ ਇੱਥੇ ਜੇ ਰੱਜ ਕੇ ਛਕ ਲਿਆ ਸੀ, ਆਪਾਂ ਨੂੰ ਲੰਗਰ ਦੀ ਕੋਈ ਭੁੱਖ ਨਹੀਂ ਸੀਗੀ। ਅਤੇ ਹੁਣ ਆਪਾਂ ਆਪਦੇ ਜੋੜੇ ਲੈਂਦੇ ਹਾਂ ਅਤੇ ਚੱਲਦੇ ਹਾਂ ਬਾਹਰ ਨੂੰ। ਥੋੜ੍ਹੀ ਜਿਹੀ ਤੁਹਾਨੂੰ ਬਾਜ਼ਾਰ ਦੀ ਰੌਣਕ ਵੀ ਦਿਖਾ ਦਿੰਦੇ ਹਾਂ, ਕਿਉਂਕਿ ਅੱਜ ਹੈਗਾ ਸੋਮਵਾਰ ਜੀ, ਅਤੇ ਸੋਮਵਾਰ ਵਾਲੇ ਦਿਨ।
ਇੱਥੇ ਸੋਮਵਾਰੀ ਬਾਜ਼ਾਰ ਲੱਗਦਾ ਜੀ। ਬਹੁਤ ਵਧੀਆ ਕੱਪੜਾ ਹੁੰਦਾ, ਜਿਨ੍ਹਾਂ ਨੇ ਜ਼ਿਆਦਾ ਖਰੀਦਣਾ ਹੁੰਦਾ ਜਾਂ ਥੋੜ੍ਹਾ ਖਰੀਦਣਾ, ਕੁਛ ਵੀ ਆ। ਮੈਂ ਇੱਕ ਦੋ ਵਾਰਾਂ ਦੇਖਿਆ ਇੱਧਰ ਜਾ ਕੇ। ਆਹ ਹੈਗਾ ਜੀ ਲੰਗਰ ਹਾਲ ਦੀ ਜਗ੍ਹਾ, ਜਿੱਥੇ ਠੰਡੇ ਮਿਲਦੇ ਆ ਪੀਣ ਨੂੰ, ਕੌਫੀ ਵਗੈਰਾ ਦੀਆਂ ਸਟਾਲਾਂ ਲੱਗੀਆਂ ਹੁੰਦੀਆਂ। ਅਤੇ ਆਹ ਹੈਗਾ ਗੇਟ ਜੀ ਮੇਨ। ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ ਅਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਬਾਜ਼ਾਰ। ਅਤੇ ਆਹ ਉਹ ਮੰਦਰ ਹੈ ਜੀ, ਪ੍ਰਾਚੀਨ ਮੰਦਰ ਹੈ, ਪੁਰਾਣਾ ਮੰਦਰ ਹੈ ਇਹ। ਅਤੇ ਗੁਰੂ ਨਾਨਕ ਦੇਵ ਜੀ ਦੀ ਵੀ ਇੱਥੇ ਆਏ ਆ ਇਸ ਮੰਦਰ ਦੇ ਵਿੱਚ। ਅਤੇ ਆਹ ਹੈਗੀ ਆ ਮੇਨ ਐਂਟਰੀ ਜੀ, ਇੱਧਰੋਂ ਵੀ ਐਂਟਰ ਹੋ ਜਾਈਦਾ ਦਰਬਾਰ ਸਾਹਿਬ ਦੇ ਅੰਦਰ। ਅਤੇ ਇੱਧਰ ਜੋੜਾ ਘਰ ਆ ਉੱਧਰਲੀ ਦੂਜੀ ਸਾਈਡ 'ਤੇ, ਬਹੁਤ ਵਧੀਆ ਬਾਥਰੂਮ ਵਗੈਰਾ, ਬਹੁਤ ਜਗ੍ਹਾ ਸੋਹਣੀ ਬਣੀ ਹੋਈ ਆ। ਬਹੁਤ ਸਾਰੇ ਲੋਕਾਂ ਨੇ, ਆਮ ਹੀ ਲੋਕਾਂ ਨੇ ਦੇਖੀ ਆ ਜੀ। ਮੈਂ ਤਾਂ ਵੀਡੀਓ ਬਣਾਈ ਸੀ ਅਤੇ ਚੱਲ ਮੈਂ ਕਿਹਾ ਥੋੜ੍ਹੀ ਥੋੜ੍ਹਾ ਘਣਾ ਤੁਹਾਨੂੰ ਦੱਸ ਦੇਣੀ ਨਾਲ ਦੀ ਨਾਲ, ਕਿਉਂਕਿ ਰਿਕਾਰਡ ਮੈਨੂੰ ਕਰਨਾ ਪੈਂਦਾ। ਅਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਜੀ ਜਲਿਆਂ ਵਾਲਾ ਬਾਗ। ਮੇਨ ਐਂਟਰੀ ਕਿੱਧਰ ਦੀ ਆ? ਪਹਿਲਾਂ ਕਾਫੀ ਵੱਡਾ ਗੇਟ ਸੀ ਜਲਿਆਂ ਵਾਲੇ ਬਾਗ ਦਾ ਅਤੇ ਹੁਣ ਉਹਨਾਂ ਨੇ ਛੋਟਾ ਕਰਤਾ ਵਾ। ਅਤੇ ਆਹ ਇੱਧਰ ਨੂੰ ਰਸਤਾ ਜਾਂਦਾ ਜੀ ਜਲਿਆਂ ਵਾਲਾ ਬਾਗ, ਜਲਿਆਂ ਵਾਲੇ ਬਾਗ ਨੂੰ। ਅਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਦੂਜੀ ਸਾਈਡ ਅਤੇ ਆਪਾਂ ਤੁਹਾਨੂੰ ਦਿਖਾਉਣੇ ਆ, ਇੱਕ ਦੋ ਕੁ ਮੂਰਤੀਆਂ ਰਹਿ ਗਈਆਂ ਜੀ, ਬਾਕੀ ਢਾਹ ਤੀਆਂ। ਅਤੇ ਇੱਥੇ ਇਹਨਾਂ ਦੀ ਸਫਾਈ ਚੱਲ ਰਹੀ ਸੀਗੀ ਅਤੇ ਸਾਫ ਸਫਾਈ ਕਰ ਰਹੇ ਸੀ। ਕਾਫੀ ਧੁੱਪ ਚੜ੍ਹ ਆਈ ਸੀਗੀ ਅਤੇ ਸਾਢੇ ਗਿਆਰਾਂ ਹੋ ਗਏ ਸੀਗੇ ਇੱਥੇ, ਸਾਢੇ ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ ਸੀਗਾ ਜੀ। ਅਤੇ ਹੁਣ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਇੱਧਰ ਇੱਕ ਉਹ ਸਰਾਵਾਂ ਬਣੀ ਵੀ, ਸਾਰਾਗੜ੍ਹੀ ਦੀ ਸਰਾਂ। ਅਤੇ ਇਹਨੂੰ ਜੋ ਸਿੱਧੇ ਹੀ ਉਹ ਤੁਸੀਂ ਕੋਰਨਰ 'ਚ ਜਾਓਗੇ ਜਮਾਂ ਸਟੇਟ, ਤਾਂ ਉੱਥੇ ਸੋਮਵਾਰੀ ਬਾਜ਼ਾਰ ਲੱਗਦਾ ਜੀ ਕੱਪੜਿਆਂ ਦਾ। ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਨੇ ਕੱਪੜੇ ਖਰੀਦਣੇ ਹੋਣ, ਉਹ ਜਾ ਸਕਦੀਆਂ ਜੀ। ਇੱਧਰ ਤਾਂ ਡਾਕਟਰ ਅੰਬੇਦਕਰ ਦੀ ਇਹ ਲੱਗੀ ਆ ਨਾ ਸਟੈਚੂ ਲੱਗਾ, ਅਤੇ ਇੱਧਰ ਆ ਜਿਹੜਾ ਬੋਰਡ ਆ ਇਹਨਾਂ ਦੇ ਵਿਚਾਲ ਦੀ ਉਹ ਜਿਹੜੀ ਸਾਹਮਣੇ ਬਿਲਡਿੰਗ ਉੱਥੇ ਇੱਧਰਲੀ ਸਾਈਡ ਨੂੰ ਆ, ਜਿੱਧਰ ਸਕੂਟਰੀ 'ਤੇ ਬੀਬੀ ਜਾ ਰਹੀ ਆ ਉੱਧਰ ਨੂੰ ਆ ਜੀ। ਉੱਥੇ ਸੋਮਵਾਰੀ ਬਾਜ਼ਾਰ ਲੱਗਦਾ ਕੱਪੜਿਆਂ ਦਾ। ਜਿਹਨੇ ਕਿਸੇ ਨੇ ਦੇਖਣੇ ਹੋਣ ਤਾਂ ਜਾ ਕੇ ਖਰੀਦ ਕੇ ਦੇਖ ਕੇ ਖਰੀਦ ਸਕਦੇ ਆ ਜੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। Thank you ਜੀ।